ਸੇਵਾ ਤੋਂ ਖੁਸ਼ ਹੋ ਕੇ ਪੰਜਵੇਂ ਪਾਤਸ਼ਾਹ ਨੇ ਭਾਈ ਮੰਝ ਜੀ ਨੂੰ ਇਹ ਲੋਹ ਬਖਸ਼ੀ। ਤੇ ਜੋ ਆਪ ਜੀ ਰਥ ਵੇਖ ਰਹੇ ਹੋ, ਇਹਦਾ ਵੀ ਤੁਹਾਨੂੰ ਅੱਗੇ ਇਤਿਹਾਸ ਦੱਸਦੇ ਹਾਂ। ਇਹ ਗੁਰਦੁਆਰਾ ਸਾਹਿਬ ਦੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਦਰਸ਼ਨ ਕਰੋਗੇ। ਬਹੁਤ ਹੀ ਘੱਟ ਸੰਗਤਾਂ ਨੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਦਾਰੇ ਕੀਤੇ ਹੋਣੇ ਆ। ਆਓ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਹੋਰ ਸੰਗਤਾਂ ਵੀ ਇਸ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕਰ ਸਕਣ। ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਚੈਨਲ ਤੇ ਤੁਹਾਨੂੰ ਹਰ ਰੋਜ਼ ਧਾਰਮਿਕ ਵੀਡੀਓ ਮਿਲਦੀਆਂ ਰਹਿਣਗੀਆਂ। ਆਪ ਜੀ ਘਰ ਬੈਠੇ ਹੀ ਗੁਰਧਾਮਾਂ ਦੇ ਦਰਸ਼ਨ ਦੀਦਾਰ ਕਰ ਸਕੋਗੇ। ਆਓ ਹੁਣ ਵੀਡੀਓ ਦੀ ਆਰੰਭਤਾ ਕਰਦੇ ਹਾਂ। ਸਭ ਤੋਂ ਪਹਿਲਾਂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਆਪ ਜੀ ਨੂੰ ਭਾਈ ਮੰਝ ਜੀ ਦੇ ਪਿੰਡ ਦੇ ਦਰਸ਼ਨ ਕਰਾਉਣ ਲੱਗੇ ਹਾਂ। ਭਾਈ ਮੰਝ ਜੀ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਆਰੇ ਸਿੱਖ ਹੋਏ ਆ। ਅਸੀਂ ਆਏ ਹੋਏ ਹਾਂ ਜੀ ਹੁਸ਼ਿਆਰਪੁਰ ਦੇ ਪਿੰਡ ਕੰਗ ਮਾਈ। ਇਹ ਜੋ ਆਪ ਜੀ ਵੀਡੀਓ ਵਿੱਚ ਵੇਖ ਰਹੇ ਹੋ, ਇਹ ਭਾਈ ਮੰਝ ਜੀ ਦਾ ਘਰ ਹੈ। ਇੱਥੇ ਰਹਿ ਕੇ ਭਾਈ ਮੰਝ ਜੀਆਂ ਨੇ ਬਹੁਤ ਪਰਮਾਤਮਾ ਦੀ ਬੰਦਗੀ ਕੀਤੀ। ਅੱਜ ਵੀ ਉਹਨਾਂ ਦੀ ਗੱਦੀ ਚੱਲ ਰਹੀ ਆ। ਉਹਨਾਂ ਦੀ ਅੰਸ਼ ਬੰਸ਼ ਵਿੱਚੋਂ ਸੇਵਾਦਾਰ ਇੱਥੇ ਸੇਵਾ ਕਰ ਰਹੇ ਹਨ। ਉਹ ਜੋ ਸਾਹਮਣੇ ਸ਼ੀਸ਼ੇ ਵਿੱਚ ਰਥ ਖੜਾ ਹੈ, ਇਸ ਰਥ ਤੇ ਮਾਤਾ ਬਸੰਤ ਕੌਰ ਜੀ ਸੇਵਾਦਾਰਾਂ ਦੇ ਘਰੇ ਜਾਇਆ ਕਰਦੇ ਸਨ। ਮਾਤਾ ਜੀ ਦਾ ਰਥ ਹੈ। ਇੱਥੇ ਸੇਵਾਦਾਰ ਵੀਰ ਦੱਸ ਰਹੇ ਸਨ, ਮਾਤਾ ਬਸੰਤ ਕੌਰ ਜੀ ਬਹੁਤ ਲੰਬਾ ਸਮਾਂ ਇਸ ਅਸਥਾਨ ਤੇ ਸੇਵਾਦਾਰ ਰਹੇ ਹਨ। ਬਹੁਤ ਹੀ ਤਪੱਸਿਆ ਕਰਨ ਵਾਲੇ, ਬਹੁਤ ਹੀ ਬੰਦਗੀ ਵਾਲੀ ਰੂਹ ਸਨ। ਤੇ ਅੱਜ ਵੀ ਭਾਈ ਮੰਝ ਜੀਆਂ ਦੀ ਅੰਸ਼ ਬੰਸ਼ ਵਿੱਚੋਂ ਹੀ ਇਸ ਗੁਰਦੁਆਰਾ ਸਾਹਿਬ ਦੀ ਸੇਵਾ ਚੱਲ ਰਹੀ ਆ। ਤੇ ਸੰਗਤ ਜੀ, ਆਪ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਤੇ ਨਾਲ ਨਾਲ ਆਪਾਂ ਇੱਥੋਂ ਦਾ ਤੁਹਾਨੂੰ ਇਤਿਹਾਸ ਵੀ ਸਰਵਣ ਕਰਾਉਂਦੇ ਹਾਂ। ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਭਾਈ ਮੰਝ ਜੀਆਂ ਤੇ ਬਹੁਤ ਵੱਡੀ ਕਿਰਪਾ ਕੀਤੀ। ਪਿਆਰ ਵਿੱਚ ਆ ਕੇ ਸਤਿਗੁਰੂ ਜੀਆਂ ਨੇ ਵਰ ਦਿੱਤਾ ਸੀ, ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬਹੁ ਥਾ ਜਗ ਲੰਘਣਹਾਰਾ। ਤੇ ਸੇਵਾ ਤੋਂ ਖੁਸ਼ ਹੋ ਕੇ ਪੰਜਵੇਂ ਪਾਤਸ਼ਾਹ ਨੇ ਆ ਜੋ ਸਾਹਮਣੇ ਤੁਸੀਂ ਲੋਹ ਵੇਖ ਰਹੇ ਹੋ, ਇਹ ਲੋਹ ਸਤਿਗੁਰੂ ਜੀਆਂ ਨੇ ਭਾਈ ਮੰਝ ਜੀਆਂ ਨੂੰ ਆਪਣੇ ਹੱਥੀਂ ਦਿੱਤੀ ਸੀ। ਇਹਦਾ ਇਤਿਹਾਸ ਤੁਹਾਨੂੰ ਅੱਗੇ ਜਾ ਕੇ ਸਰਵਣ ਕਰਾਉਂਦੇ ਹਾਂ। ਆਪ ਜੀ ਵੀਡੀਓ ਦੇ ਨਾਲ ਬਣੇ ਰਹੋ। ਇਤਿਹਾਸ ਵਿੱਚ ਲਿਖਿਆ ਮਿਲਦਾ ਹੈ, ਭਾਈ ਮੰਝ ਜੀ ਦਾ ਪਹਿਲਾ ਨਾਮ ਸੀ ਭਾਈ ਤੀਰਥਾ। ਭਾਈ ਸਾਹਿਬ ਜੀ ਪਿੰਡ ਦੇ ਮੁਖੀ ਅਤੇ ਸਖੀ ਸਰਵਰ ਨੂੰ ਮੰਨਦੇ ਸੀ। ਹਰ ਸਾਲ ਪੀਰ ਨਿਗਾਹੇ ਜਾਂਦੇ ਸੀ।
ਤੇ ਸੰਗਤ ਜੀ, ਇੱਕ ਦਿਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਆਰੇ ਸਿੱਖ ਦੇ ਨਾਲ ਭਾਈ ਮੰਝ ਜੀ ਦਾ ਮਿਲਾਪ ਹੁੰਦਾ ਹੈ। ਉਹ ਸਿੱਖ ਭਾਈ ਮੰਝ ਜੀ ਨੂੰ ਸਤਿਗੁਰੂ ਜੀ ਦੀ ਬਾਣੀ ਸਰਵਣ ਕਰਾਉਂਦਾ ਹੈ। ਭਾਈ ਮੰਝ ਜੀ ਬਹੁਤ ਹੀ ਪ੍ਰਸੰਨ ਹੁੰਦੇ ਆ ਅਤੇ ਗੁਰੂ ਜੀ ਨੂੰ ਮਿਲਣ ਵਾਸਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਾਂਦੇ ਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਮਿਲ ਕੇ ਭਾਈ ਮੰਝ ਜੀ ਨੇ ਸਤਿਗੁਰੂ ਜੀ ਨੂੰ ਆਖਿਆ, ਮਹਾਰਾਜ, ਮੈਨੂੰ ਆਪਣਾ ਸਿੱਖ ਬਣਾ ਲਓ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ, ਸਿੱਖੀ ਕਮਾਉਣੀ ਬਹੁਤ ਔਖੀ ਆ, ਸਭ ਕੁਝ ਛੱਡਣਾ ਪੈਂਦਾ, ਤੂੰ ਸਖੀ ਸਰਵਰ ਨੂੰ ਮੰਨਣ ਵਾਲਾ ਹੈ, ਸਿੱਖੀ ਤੇ ਸਿੱਖੀ ਨਹੀਂ ਟਿਕਦੀ, ਇੱਕ ਦਾ ਹੋਣਾ ਪੈਂਦਾ। ਭਾਈ ਮੰਝ ਜੀ ਨੇ ਪ੍ਰਣ ਕੀਤਾ, ਮਹਾਰਾਜ, ਮੈਂ ਸਭ ਕੁਝ ਛੱਡਣ ਵਾਸਤੇ ਤਿਆਰ ਹਾਂ, ਮੈਨੂੰ ਸਿੱਖੀ ਦੀ ਦਾਤ ਬਖਸ਼ਿਸ਼ ਕਰ ਦਿਓ, ਨਾਮ ਦਾਨ ਬਖਸ਼ ਦਿਓ। ਮਹਾਰਾਜ ਸੱਚੇ ਪਾਤਸ਼ਾਹ ਨੇ ਭਾਈ ਮੰਝ ਨੂੰ ਨਾਮ ਦੀ ਦਾਤ ਬਖਸ਼ਿਸ਼ ਕੀਤੀ। ਭਾਈ ਮੰਝ ਜੀ ਨੇ ਆਪਣੇ ਘਰੇ ਆ ਕੇ ਸਭ ਤੋਂ ਪਹਿਲਾਂ ਘਰੇ ਬਣੇ ਪੀਰਖਾਨਿਆਂ ਨੂੰ ਤੋੜਿਆ, ਜਿਸ ਨੂੰ ਤੋੜਨ ਕਰਕੇ ਪੂਰਾ ਪਿੰਡ ਭਾਈ ਸਾਹਿਬ ਦਾ ਵਿਰੋਧੀ ਬਣ ਗਿਆ। ਇੱਥੇ ਭਾਈ ਸਾਹਿਬ ਦੇ ਜੀਵਨ ਵਿੱਚੋਂ ਸਾਨੂੰ ਵੀ ਸਿੱਖਿਆ ਲੈਣੀ ਚਾਹੀਦੀ ਆ। ਗੁਰੂ ਦੀ ਖਾਤਰ ਸਾਨੂੰ ਕੁਝ ਵੀ ਕਰਨਾ ਪਏ ਤੇ ਕਰਨਾ ਚਾਹੀਦਾ। ਇਹ ਨਹੀਂ ਹੈ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਵੀ ਮੱਥੇ ਟੇਕੀ ਜਾਈਏ ਤੇ ਹੋਰ ਜਗ੍ਹਾ ਜਾ ਕੇ ਵੀ ਆਪਾਂ ਨੱਕ ਰਗੜੀ ਜਾਈਏ। ਇੱਕ ਗੱਲ ਯਾਦ ਰੱਖਣੀ ਚਾਹੀਦੀ ਆ, ਜਿਹਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਪੂਰੀ ਨਹੀਂ ਪਈ, ਉਹ ਕਿਤੇ ਵੀ ਜਾ ਕੇ ਨੱਕ ਰਗੜੀ ਜਾਏ, ਕਿਤੋਂ ਵੀ ਉਹਦੀ ਪੂਰੀ ਨਹੀਂ ਪੈ ਸਕਦੀ। ਸਿੱਖ ਦੀ ਅਰਦਾਸ ਹੋਣੀ ਚਾਹੀਦੀ ਹੈ ਆਪਣੇ ਗੁਰੂ ਦੇ ਚਰਨਾਂ ਵਿੱਚ। ਗੁਰੂ ਪਾਸੋਂ ਹਰ ਇੱਕ ਦਾਤ ਮਿਲਦੀ ਆ, ਜੋ ਮਰਜ਼ੀ ਮੰਗ ਕੇ ਵੇਖ ਲਈਏ। ਐਵੇਂ ਨਹੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਆ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਭਾਈ ਮੰਝ ਜੀ ਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਹੀ ਕਠਿਨਾਈਆਂ ਸਹਿਣ ਕੀਤੀਆਂ, ਬਹੁਤ ਹੀ ਗਰੀਬੀ ਦਾ ਸਮਾਂ ਭਾਈ ਮੰਝ ਜੀ ਤੇ ਆ ਜਾਂਦਾ ਹੈ। ਗੁਰੂ ਸਾਹਿਬ ਜੀਆਂ ਨੇ ਭਾਈ ਮੰਝ ਜੀ ਦੀਆਂ ਬਹੁਤ ਹੀ ਪ੍ਰੀਖਿਆਵਾਂ ਲਈਆਂ। ਸੰਗਤ ਜੀ, ਗੁਰੂ ਤੇ ਭਰੋਸਾ ਰੱਖਣਾ ਚਾਹੀਦਾ, ਵਿਸ਼ਵਾਸ ਰੱਖਣਾ ਚਾਹੀਦਾ ਹੈ। ਸਿੱਖ ਨੂੰ ਗੁਰੂ ਦਾ ਪੱਲਾ ਨਹੀਂ ਛੱਡਣਾ ਚਾਹੀਦਾ, ਕਿਉਂਕਿ ਬਾਣੀ ਵਿੱਚ ਮਹਾਰਾਜ ਕਹਿੰਦੇ ਆ, ਦੁੱਖ ਦਾਰੂ ਸੁੱਖ ਰੋਗ ਭਇਆ। ਦੁੱਖਾਂ ਵਿੱਚ ਨਾਮ ਜਪੋਗੇ ਤੇ ਅੱਗੇ ਸੁੱਖ ਆਪਣੇ ਆਪ ਹੀ ਆ ਜਾਂਦੇ ਆ। ਅੱਜ ਭਾਈ ਮੰਝ ਜੀ ਤੇ ਇੱਕ ਸਮਾਂ ਆਇਆ ਜਿੱਦਣ ਗੁਰੂ ਸਾਹਿਬ ਬਖਸ਼ਿਸ਼ਾਂ ਕਰਨ ਲੱਗੇ। ਇੱਕ ਦਿਨ ਭਾਈ ਮੰਝ ਜੀ ਲੰਗਰ ਵਾਸਤੇ ਲੱਕੜਾਂ ਲੈਣ ਵਾਸਤੇ ਜੰਗਲ ਵਿੱਚ ਜਾ ਰਹੇ ਆ। ਲੱਕੜਾਂ ਕੱਟੀਆਂ ਤੇ ਲੱਕੜਾਂ ਦਾ ਗੱਠਾ ਭਾਈ ਸਾਹਿਬ ਨੇ ਆਪਣੇ ਸਿਰ ਤੇ ਰੱਖਿਆ ਤੇ ਇੱਧਰ ਬਹੁਤ ਹੀ ਤੇਜ਼ ਹਨੇਰੀ ਚੱਲ ਪਈ। ਹਨੇਰੀ ਚੱਲਣ ਨਾਲ ਭਾਈ ਸਾਹਿਬ ਨੂੰ ਪਤਾ ਨਾ ਲੱਗਿਆ ਤੇ ਭਾਈ ਸਾਹਿਬ ਜੀ ਮੋਹਰੇ ਖੂਹ ਵਿੱਚ ਡਿੱਗ ਜਾਂਦੇ ਆ। ਪੰਜਵੇਂ ਪਾਤਸ਼ਾਹ ਜਾਣੀ ਜਾਣ ਸਤਿਗੁਰੂ ਜੀਆਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਤੇ ਸਤਿਗੁਰ ਸੱਚੇ ਪਾਤਸ਼ਾਹ ਨੰਗੇ ਪੈਰ ਸੇਵਕਾਂ ਸਮੇਤ ਉਸ ਜਗ੍ਹਾ ਤੇ ਪਹੁੰਚ ਜਾਂਦੇ ਆ। ਮਹਾਰਾਜ ਸੱਚੇ ਪਾਤਸ਼ਾਹ ਭਾਈ ਤੀਰਥੇ ਨੂੰ ਆਖਦੇ ਆ, ਭਾਈ ਮੰਝ ਜੀ ਨੂੰ ਆਖਦੇ ਆ, ਵੀ ਭਾਈ ਤੁਸੀਂ ਲੱਕੜਾਂ ਸੁੱਟ ਕੇ ਖੂਹ ਚੋਂ ਬਾਹਰ ਆ ਜਾਓ। ਭਾਈ ਮੰਝ ਜੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਕਹਿਣ ਲੱਗੇ, ਮਹਾਰਾਜ ਜੇ ਮੈਂ ਲੱਕੜਾਂ ਸੁੱਟ ਦਿੱਤੀਆਂ, ਲੱਕੜਾਂ ਗਿੱਲੀਆਂ ਹੋ ਜਾਣਗੀਆਂ ਤੇ ਲੰਗਰ ਦਾ ਕੰਮ ਰੁਕ ਜਾਏਗਾ। ਮਹਾਰਾਜ ਜੀ, ਆਪ ਜੀ ਲੱਕੜਾਂ ਪਹਿਲਾਂ ਕੱਢ ਲਓ ਤੇ ਮੇਰਾ ਸੁੱਖ ਲੇਖਾ ਮੈਨੂੰ ਬਾਅਦ ਵਿੱਚ ਕੱਢ ਲਿਓ। ਇਹ ਗੱਲ ਸੁਣ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਬਹੁਤ ਖੁਸ਼ ਹੋ ਜਾਂਦੇ ਆ। ਸੇਵਕਾਂ ਨੇ ਪਹਿਲਾਂ ਲੱਕੜਾਂ ਕੱਢੀਆਂ ਤੇ ਬਾਅਦ ਵਿੱਚ ਭਾਈ ਮੰਝ ਜੀ ਨੂੰ ਬਾਹਰ ਕੱਢਿਆ। ਤੇ ਭਾਈ ਮੰਝ ਜੀ ਜਦੋਂ ਬਾਹਰ ਨਿਕਲਦੇ ਆ, ਉਸੇ ਵਕਤ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਭਾਈ ਮੰਝ ਜੀ ਨੂੰ ਆਪਣੀ ਬੁੱਕਲ ਵਿੱਚ ਲੈ ਕੇ ਫਰਮਾਨ ਕੀਤਾ, ਬਚਨ ਦਿੱਤਾ, ਵਰ ਦਿੱਤਾ, ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬਹੁਤਾ ਜਗ ਲੰਘਣ ਹਾਰਾ। ਮਹਾਰਾਜ ਕਹਿੰਦੇ, ਹੁਣ ਤੂੰ ਭਾਈ ਤੀਰਥਾ ਨਹੀਂ, ਤੂੰ ਸਾਡਾ ਮੰਝ ਹੈ, ਤੂੰ ਬੋਹਤ ਹੈ, ਭਾਵ ਸਾਨੂੰ ਬਹੁਤ ਪਿਆਰਾ ਹੈ। ਤੇ ਜਿਹੜਾ ਵੀ ਤੇਰਾ ਨਾਮ ਜਪੇਗਾ ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏਗਾ, ਤੇਰਾ ਨਾਮ ਅਮਰ ਰਹੇਗਾ। ਜੋ ਪ੍ਰਾਣੀ ਤੇਰੇ ਸਥਾਨ ਤੇ ਆ ਕੇ ਭਾਵਨਾ ਦੇ ਨਾਲ ਅਰਦਾਸ ਕਰੇਗਾ, ਉਹਦੀ ਹਰ ਇੱਕ ਭਾਵਨਾ ਪੂਰੀ ਹੋਏਗੀ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਭਾਈ ਮੰਝ ਜੀਆਂ ਨੂੰ ਆਪਣੇ ਹੱਥੀਂ ਇੱਕ ਲੋਹ ਲੰਗਰ ਵਾਸਤੇ ਦਿੱਤੀ ਤੇ ਮਹਾਰਾਜ ਨੇ ਆਖਿਆ, ਜਾਓ ਲੰਗਰ ਚਲਾਓ। ਉਸ ਲੋਹ ਦੇ ਤੁਹਾਨੂੰ ਇਸ ਵੀਡੀਓ ਵਿੱਚ ਪਹਿਲਾਂ ਦਰਸ਼ਨ ਕਰਾਏ ਆ। ਇਸ ਗੁਰਦੁਆਰਾ ਸਾਹਿਬ 24 ਘੰਟੇ ਲੰਗਰ ਚੱਲਦਾ ਰਹਿੰਦਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦੇ ਬਚਨਾਂ ਦੇ ਨਾਲ। ਸੰਗਤ ਜੀ, ਜੋ ਆਪ ਜੀ ਇਹ ਸਾਹਮਣੇ ਅਸਥਾਨ ਵੇਖ ਰਹੇ ਹੋ, ਇਹ ਭਾਈ ਮੰਝ ਜੀ ਦਾ ਉਹ ਸਥਾਨ ਹੈ ਜਿੱਥੇ ਭਾਈ ਮੰਝ ਜੀ ਦੇ ਪਾਵਨ ਪਵਿੱਤਰ ਸਰੀਰ ਦਾ ਸੰਸਕਾਰ ਕੀਤਾ ਗਿਆ। ਆਹ ਜੋ ਖੂਹੀ ਵੇਖ ਰਹੇ ਹੋ, ਇਹ ਵੀ ਭਾਈ ਮੰਝ ਜੀਆਂ ਦੇ ਸਮੇਂ ਦੀ ਖੂਹੀ ਹੈ। ਇਹ ਇਤਿਹਾਸਕ ਖੂਹੀ ਆ ਭਾਈ ਮੰਝ ਜੀਆਂ ਦੇ ਸਮੇਂ ਦੀ। ਇਹ ਜੋ ਆਪ ਜੀ ਅਸਥਾਨ ਦੇ ਦਰਸ਼ਨ ਕਰਕੇ ਹਟੇ ਹੋ, ਪਹਿਲਾ ਅਸਥਾਨ ਉਹ ਹੈ ਜਿਹੜਾ ਭਾਈ ਮੰਝ ਜੀ ਦਾ ਘਰ ਹੈ, ਤੇ ਦੂਜਾ ਅਸਥਾਨ ਜੋ ਆਪ ਜੀ ਨੇ ਹੁਣ ਦਰਸ਼ਨ ਕੀਤੇ ਹਨ, ਇਹ ਹੈ ਉਹ ਅਸਥਾਨ ਜਿੱਥੇ ਭਾਈ ਮੰਝ ਜੀਆਂ ਦੇ ਪਾਵਨ ਪਵਿੱਤਰ ਸਰੀਰ ਦਾ ਸੰਸਕਾਰ ਕੀਤਾ ਗਿਆ। ਇੱਥੇ ਹੀ ਇਸ ਬਲੌਗ ਦੀ ਸਮਾਪਤੀ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਗਲੀ ਵੀਡੀਓ ਵਿੱਚ ਜਲਦ ਮਿਲਦੇ ਹਾਂ। ਇੱਥੇ ਹੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।